ਰੀਝ ਨਾਲ ਮੇਰੀ ਭਰਜਾਈ ਨੇ ਸੂਟ ਦਿੱਤਾ ਵੀ ਸੀ ਦੀਦੀ, ਤੇ ਜੇ ਨਾ ਮੈਂ ਹੁਣ ਦਿੱਤਾ ਫੇਰ ਕਲਾ ਪੈ।
ਮੈਡਮ ਜੀ, ਰੈਸਟ ਬਾਅਦ ਚ ਕਰਿਓ, ਪਹਿਲਾਂ ਇੱਥੇ ਬਹਿ ਜਾਓ।
ਹਾਂਜੀ ਮੰਮੀ।
ਹਾਂਜੀ ਦੀ ਇਹ ਕੁਛ ਲੱਗਦੀ ਏ? ਤੂੰ ਕੀਤਾ ਤੇ ਫਿਰ ਉਹੋ ਕੰਮ ਨਾ ਜਿਹੜਾ ਮੈਂ ਤੈਨੂੰ ਡੱਕਿਆ ਸੀ। ਦੋ ਹਜ਼ਾਰ ਦਾ ਰਾਸ਼ਨ ਘਰ ਚ ਪਾਇਆ ਹੁੰਦਾ ਤੇ ਸਾਰਾ ਮਹੀਨਾ ਮਜ਼ੇ ਨਾਲ ਖਾਂਦੇ। ਤੈਨੂੰ ਕੋਈ ਸ਼ਰਮ ਹੈ ਹੀ ਨਹੀਂ ਆਪਣੇ ਆਪ। ਤੇਰੇ ਪਿਓ ਨੇ ਕੱਲੇ ਹੀ ਪੈਸੇ ਜਿਹੜੇ ਲਵਾਏ ਮੁੰਡੇ ਦੇ।
ਮੈਂ ਤੇ ਮੰਮੀ ਇਹਨਾਂ ਨੂੰ ਕਿਹਾ ਸੀ ਕਿ ਮੈਂ ਨਹੀਂ ਟੈਸਟ ਕਰਾਉਣੇ, ਤੇ ਇਹ ਆਂਦੇ ਕਰਾਉਣੇ ਹੀ ਕਰਾਉਣੇ ਆ, ਤੇ ਫਿਰ ਮੈਂ ਕੀ ਕਹਿੰਦੀ ਡਾਕਟਰ ਦੇ ਸਾਹਮਣੇ ਉੱਥੇ। ਤੇ ਬਾਕੀ ਮੇਰੀ ਇੱਕ ਗੱਲ ਸੁਣ ਲਓ ਮੰਮੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੇਰੇ ਮਾਂ ਪਿਓ ਨੂੰ ਨਾ ਕਿਹਾ ਕਰੋ, ਤੇ ਹੁਣ ਫੇਰ ਤੁਸੀਂ ਉਹ ਗੱਲ ਕੀਤੀ। ਮੇਰੇ ਪਿਓ ਨੇ ਕਿੱਥੋਂ ਪੈਸੇ ਦੇਣ ਆਉਣਾ?
ਇਹ ਜ਼ੁਬਾਨ ਤਾਂ ਤੇਰੀ ਕੈਂਚੀ ਵਾਂਗੂ ਚੱਲਣੋਂ ਨਹੀਂ ਹਟਦੀ। ਉਤਰਾ ਤੂੰ ਬਿਮਾਰ ਆ ਤੇ ਜ਼ੁਬਾਨ ਤੇਰੀ ਨੂੰ ਤਾਂ ਵਲ ਪੈਂਦਾ ਨਹੀਂ ਕੋਈ। ਮੇਰੀ ਇੱਕ ਗੱਲ ਸੁਣ ਲਾ, ਮੈਂ ਜੋ ਮਰਜ਼ੀ ਕਵਾਂ, ਮੇਰੇ ਗਾੜੀ ਜਵਾਬ ਨਹੀਂ ਦੇਣਾ ਜੇ ਇਸ ਘਰ ਵਸਣਾ ਈ। ਜਿਸ ਤਰ੍ਹਾਂ ਮੈਂ ਤੇਰੀ ਕੁੜੀ ਕੱਢੀ ਆ ਨਾ, ਮੈਂ ਤੈਨੂੰ ਵੀ ਇੱਥੋਂ ਕੱਢ ਦੇਣਾ ਈ, ਇਹ ਯਾਦ ਰੱਖੀ। ਤੇ ਚੱਲ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਮੰਮੀ, ਕੁੜੀ ਕੱਢੀ ਨਹੀਂ ਆ, ਕੁੜੀ ਆਪਣੇ ਨਾਨਕੇ ਗਈ ਆ। ਫਿਰ ਮੁੰਡਾ ਵੀ ਕੱਢਿਆ ਹੋਣਾ, ਮੁੰਡਾ ਵੀ ਗਿਆ ਹੀ ਆ ਨਾਲ। ਉਹ ਤ- ਅੱਗੇ ਗਈ ਨਹੀਂ ਤੇ ਦੋ ਚਾਰ ਦਿਨ ਉਹਨਾਂ ਦਾ ਮਾਮਾ ਲੈ ਗਿਆ। ਤੁਹਾਡੇ ਕਹਿਣ ਤੇ ਮੈਂ ਕੁੜੀ ਕੱਢਣ ਨਹੀਂ ਲੱਗੀ ਮੰਮੀ, ਕੁੜੀ ਇੱਥੇ ਹੀ ਰਹੂਗੀ। ਮੈਨੂੰ ਵੀ ਬੋਲਣਾ ਆਉਂਦਾ ਵਾ।
ਹੁਣ ਕਿੱਥੇ ਜ਼ੁਬਾਨ ਚਲਾ ਕੇ ਭੱਜ ਗਈ ਆ? ਸਵਾ ਤਾਂ ਇੱਥੇ ਖਲੋਂਦੀ। ਸ਼ਰਮ ਨਹੀਂ ਕਿਤੇ ਹੈਗੀ ਤੈਨੂੰ ਮਾਸਾ ਜਿੰਨੀ ਵੀ? ਕੁੱਤੀਏ, ਉੱਥੇ ਵੀ ਤਾਂ ਜ਼ੁਬਾਨ ਹੀ ਚਲਾਉਂਦੀ ਹਾਂ, ਤਾਈਓ ਨਹੀਂ ਵੱਸੀ ਉੱਥੇ ਤੂੰ। ਅਗਲਿਆਂ ਨੇ ਤੈਨੂੰ ਤਾਂ ਹੀ ਕੱਢ ਛੱਡਿਆ ਉੱਥੋਂ, ਤੈਨੂੰ ਵੀ ਤੇ ਤੇਰੀ ਧੀ ਨੂੰ ਵੀ। ਫਿੱਟੇ ਮੂੰਹ ਇਹੋ ਜਿਹੀ ਦਾ, ਇਹਦੀ ਜ਼ੁਬਾਨ ਤੇ ਵੇਖੀ ਮੈਂ ਕੰਟਰੋਲ ਕਿਸ ਤਰ੍ਹਾਂ ਕਰਦੀ ਆ। ਲੱਗੀ ਆ ਹੁਣ ਤੁਰਤਰੀ ਕੇ ਆਉਣ। ਹੱਦ ਹੋ ਗਈ ਆ। ਨੀ ਕਵਲੇ, ਤੈਨੂੰ ਕੋਈ ਜਵਾਬ ਨਾ ਦਵੇ, ਇਹ ਤੈਨੂੰ ਕੌਣ ਹੁੰਦੀ ਜਵਾਬ ਦੇਣ ਵਾਲੀ ਭਲਾ? ਇਹ ਤੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ।
ਮੰਮੀ, ਆ ਕੱਪੜੇ ਜੋੜ ਦੋ, ਮੈਂ ਚਾਹ ਬਣਾ ਲਿਆਵਾਂ ਘੁੱਟ ਤੁਹਾਡੇ ਲਈ।
ਗੱਲ ਸੁਣ ਮੇਰੀ, ਇੱਥੇ ਬਹਿ, ਇੱਥੇ ਬਹਿ।
ਹਾਂਜੀ।
ਹਾਂਜੀ ਮੰਮੀ।
ਹੁਣ ਤੇਰੇ ਸਰੀਰ ਦਾ ਕਿਵੇਂ ਆ?
ਠੀਕ ਹੈ ਸਰੀਰ ਮੇਰਾ ਹੁਣ।
ਦਵਾਈ ਖਾਂਦੀ ਆ?
ਹਾਂਜੀ, ਖਾਨੀ।
ਧਿਆਨ ਨਾਲ ਪੁੱਤ ਦਵਾਈ ਖਾਈ ਜਾ। ਤੇ ਮੇਰੀ ਗੱਲ ਸੁਣ, ਮੈਂ ਸੁਣਿਆ ਤੇਰੀ ਭਰਜਾਈ ਨੇ ਤੈਨੂੰ ਸੂਟ ਬੜਾ ਸੋਹਣਾ ਬਣਾ ਕੇ ਦਿੱਤਾ ਵਾ, ਤੇ ਵਿਖਾਇਆ ਹੀ ਨਹੀਂ ਤੂੰ ਮੈਨੂੰ।
ਤੁਸੀਂ ਮੰਮੀ ਵਾਂਢੇ ਗਏ ਹੋ ਤੇ ਹੁਣ ਉਦਣ ਦੀ ਮੈਂ ਨਹੀਂ ਠੀਕ ਜਿੱਦਣ ਦੇ ਤੁਸੀਂ ਆਏ ਜੋ, ਤੇ ਫਿਰ ਵਿਖਾਉਣਾ ਕਿੱਥੋਂ ਸੀ ਮੈਂ?
ਜਾ ਮੇਰੀ ਧੀ, ਲਿਆ ਕੇ ਵਿਖਾ ਹਾਂ ਮੈਨੂੰ ਕਿਹੋ ਜਿਹਾ ਸੂਟ ਆ।
ਵਿਖਾ ਦਿੰਨੀ।
ਆ ਬੂਹਾ ਢੋਇਆ, ਮੱਖੀਆਂ ਅੰਦਰ ਜਾਂਦੀਆਂ ਵਾ।
ਆ ਲਓ ਮੰਮੀ, ਆ ਜਾਓ।
ਸੂਟ ਸੋਹਣਾ ਗਰਮੀਆਂ 'ਚ ਪਾਉਣ ਵਾਲਾ ਵਾ।
ਆਹੋ, ਉਦਣ ਦੇ ਪਾਪਾ ਦਾ ਵੀ ਕੁੜਤਾ ਪਜਾਮਾ ਦਿੱਤਾ, ਨਿਆਣਿਆਂ ਦੇ ਵੀ ਕੱਪੜੇ ਬਣਾ ਕੇ ਦਿੱਤੇ ਤੇ ਆ ਸੂਟ ਵੀ ਮੈਨੂੰ ਲੈ ਕੇ ਦਿੱਤਾ ਸੀ ਜਦੋਂ ਮੈਂ ਛੁੱਟੀਆਂ 'ਚ ਗਈ।
ਫਿਰ ਅਰਮਾਨ ਨੂੰ ਤੂੰ ਪਾ ਲਿਆ ਹੋਣਾ ਸੂਟ?
ਆਹੋ, ਅਰਮਾਨ ਦਾ ਸੂਟ ਪਾ ਲਿਆ ਸੀ ਮੈਂ ਮੰਮੀ।
ਅੱਛਾ।
ਮੇਰੇ ਪਾਪਾ ਦਾ ਵੀ ਸਵਾਉਣ ਵਾਲਾ ਅਜੇ।
ਅੱਛਾ, ਉਹ ਵੀ ਵਧੀਆ ਕੱਪੜਾ।
ਹਾਂ, ਉਹ ਵੀ ਕੁੜਤਾ ਪਜਾਮਾ।
ਤੇ ਆ ਕੱਪੜੇ ਤੇ ਮੈਂ ਤਾਂ ਨਹੀਂ ਜੋੜੇ ਕਿ ਅਜੇ ਮੈਨੂੰ ਆਵੇ ਸਿੱਲੇ ਸਿੱਲੇ ਲੱਗਦੇ ਆ।
ਚੱਲ ਕੋਈ ਨੀ, ਪੱਖੇ ਥੱਲੇ ਖਿਲਾਰ ਦੇਣੀ ਤੇ ਫਿਰ ਜੋੜ ਲੈਨੇ।
ਚੱਲ ਠੀਕ ਆ। ਜੇ ਤੇ ਅਰਮਾਨ ਵਾਲਾ ਸੂਟ ਤੂੰ ਨਾ ਉਹਨੂੰ ਪਾਇਆ ਹੁੰਦਾ ਤੇ ਉਹ ਸੂਟ ਮੈਂ ਸਮਰ ਨੂੰ ਲਾ ਦੇਣਾ ਸੀ। ਹੁਣ hardeep ਵਾਲਾ ਤੇ ਆਪਣਾ, ਇਹ ਦੋਵੇਂ ਸੂਟ ਨਾ ਆਪਣੀ ਪਵਨ ਨੂੰ ਦੇ ਦੇ ਹੁਣ ਤੂੰ ਆਪਣੀ ਭੈਣ ਨੂੰ, ਚੰਗਾ? ਤੇ ਨਾਲ ਹਜ਼ਾਰ ਰੁਪਈਆ ਦੇ ਦੇ ਸਮਰ ਦੇ ਕੱਪੜਿਆਂ ਦਾ। ਆ ਲੈ ਫੜ। ਮੈਂ ਤਾਂ ਆਖਿਆ ਤੇਰੀ ਭਰਜਾਈ ਦਿੰਦੀ ਨਹੀਂ ਚੱਜ ਦੇ ਆਂਦੀ, ਕੀ ਪਤਾ ਕਿਹੋ ਜਿਹਾ, ਮੈਂ ਤਾਂ ਵੇਖਿਆ ਪਹਿਲਾਂ। ਪਰ ਸੋਹਣਾ ਦਿੱਤਾ ਐਤਕੀ, ਉਹਨੂੰ ਵੀ ਦੇਣ ਦੀ ਅਕਲ ਆ ਗਈ ਕਿ ਨਨਾਨਾ ਨੂੰ ਚੀਜ਼ ਕਿਸ ਤਰ੍ਹਾਂ ਦੇਈਦੀ ਆ।
ਮੰਮੀ, ਪੈਸੇ ਤੇ ਮੇਰੇ ਕੋਲ ਹੈ ਨਹੀਂ ਆ, ਸੂਟ ਚਲੋ ਲਾ ਦਿੰਨੀ ਆ।
ਪੈਸੇ ਤੈਨੂੰ ਤੇਰੀ ਭਰਜਾਈ ਨੇ ਨਹੀਂ ਦਿੱਤਾ ਕੋਈ?
ਦਿੱਤੇ ਸੀ।
ਉਹ ਕਿੱਥੇ ਆ?
ਹੈਗੇ ਮੇਰੇ ਕੋਲ ਉਹ, ਫਿਰ ਦੇ ਦਿੰਨੀ।
ਆਹੋ, ਤੇ ਦੇ ਦੇ।
ਤੁਸੀਂ ਮੰਮੀ ਆਂਦੇ ਹੋ ਕਿ ਕੱਪੜੇ ਤੇ ਦੀਦੀ ਨੂੰ ਬਣਾ ਕੇ ਦੇਣੇ ਆ ਵੀ ਰੱਖੜੀ ਤੇ।
ਉਹ ਤੇ ਮੈਂ ਦੇਣੇ ਦੇਣੇ ਰੱਖੜੀ ਦੇ, ਜਿਹੜੀ ਰਹਿ ਕੇ ਤੇਰੇ ਨਾਲ ਇੰਨਾ ਗੋਲਪੁਣਾ ਕਰਕੇ ਗਈ ਆ, ਤੇਰੇ ਭਾਂਡਾ ਛੰਨਾ ਮਾਂਜਿਆ, ਤੇਰੇ ਨਾਲ ਕੰਮ ਕਰਾਉਂਦੀ ਰਹੀ ਆ, ਤੂੰ ਤੇਰਾ ਫਰਜ਼ ਨਹੀਂ ਬਣਦਾ ਆਪਣੇ ਆਪ? ਮੈਂ ਤਾਂ ਉਹਨੂੰ ਦੇਣੇ ਦੇਣੇ ਬਣਾ ਕੇ ਰੱਖੜੀ ਦੇ ਕੱਪੜੇ।
ਮੇਰੀ ਭਰਜਾਈ ਨੇ ਬੜੇ ਚਾਅ ਨਾਲ ਮੰਮੀ ਦਿੱਤਾ ਸੀ, ਉਹ ਆਂਦੀ ਸਵਾਈ, ਤੇ ਮੈਂ ਕਿਹਾ ਚੱਲ ਮੈਂ ਸਵਾ ਲੂੰਗੀ।
ਚੱਲ ਕੋਈ ਨਹੀਂ, ਤੂੰ ਵੀ ਭਰਜਾਈ ਆ, ਭਰਜਾਈ ਨੇ ਚਾਅ ਨਾਲ ਦੇਣਾ ਗਾਂ, ਫਿਰ ਕੀ ਆ। ਕੋਈ ਗੱਲ ਨਹੀਂ, ਤੈਨੂੰ ਸਮ ਲੈ ਦੂੰਗੀ ਸੂਟ ਮੈਂ।
ਚਲੋ ਚਲੋ ਦੇ ਦਿੰਨੀ।
ਸੂਟ ਹੀ ਆ ਇੱਕ।
ਹਾਏ ਰੱਬਾ, ਮੰਮੀ ਮੈਨੂੰ ਫੇਰ ਆਪਣੀ ਚਾਲ 'ਚ ਫਸਾ ਗਈ। ਮੈਂ ਆਖਿਆ ਹਾਏ ਮੈਨੂੰ ਪਿਆਰ ਨਾਲ ਡਈ ਕਹਿਣ, ਏਡਾ ਕਿਉਂ ਮੇਰੇ ਦਿਮਾਗ 'ਚ ਇਹ ਗੱਲ ਕਿਉਂ ਨਾ ਆਈ। ਉਹਨੇ ਤਾਂ ਕੱਪੜੇ ਲੈਣੇ ਸੀ ਤਾਂ ਮੈਨੂੰ ਏਡੇ ਪਿਆਰ ਨਾਲ ਆਵਾਜ਼ ਮਾਰੀ, mandeep ਠੀਕ ਆ? ਮੈਂ ਕਿਹਾ ਹਾਏ ਮੈਨੂੰ ਅੱਜ ਬੜਾ ਪੁੱਛਣ ਡਈ ਵੀ mandeep ਠੀਕ ਆ। ਹਾਏ ਮੇਰੀ ਕਿਸਮਤ ਹੀ ਪਤਾ ਨਹੀਂ ਕਿੱਦਾਂ ਦੀ ਆ, ਪਤਾ ਨਹੀਂ ਮੇਰੇ ਕੋਲ ਕਿਉਂ ਨਹੀਂ ਬੰਦਾ ਪਰਖਿਆ ਜਾਂਦਾ। ਮੰਮੀ ਵੇਲਾ ਕਿੱਡੀ ਚਾਲ 'ਚ ਲਿਆ ਕੇ ਮੈਨੂੰ ਤੇ ਕਿੰਨੀ ਚੰਗੀ ਬਣ ਕੇ ਕੱਪੜੇ ਲੈ ਲਏ ਤੇ ਫੇਰ ਉਹੋ ਜਿਹੀ ਹੋ ਜਾਣਾ। ਮੈਂ ਝੱਟ ਗੱਲਾਂ 'ਚ ਆ ਜਾਂਦੀ ਮੰਮੀ ਦੀਆਂ 'ਚ। ਮੈਂ ਇੰਨੀ ਰੀਝ ਨਾਲ ਮੇਰੀ ਭਰਜਾਈ ਨੇ ਸੂਟ ਦਿੱਤਾ ਵੀ ਸੀ ਦੀਦੀ, ਤੇ ਜੇ ਨਾ ਮੈਂ ਹੁਣ ਦਿੱਤਾ ਫੇਰ ਕਲਾ ਪੈ ਜਾਣੀ, ਦੇਣਾ ਤੇ ਪੈਣਾ ਹੀ ਆ। ਚੱਲ ਮਣਾ ਉੱਠ, ਲਿਆਵਾਂ ਕੁੜਤਾ ਪਜਾਮਾ ਵੀ ਤੇ ਥਾਂ ਇਹਨਾਂ ਨੂੰ। ਦੀਦੀ ਤਿਆਰ ਹੋਈ, ਉਹਨੇ ਜਾਣਾ ਹੋਣਾ।
ਪੁੱਤ ਟਾਈਮ ਬੜਾ ਹੋ ਗਿਆ ਤੇ ਬੱਦਲ ਵੀ ਬੜਾ ਹੋਇਆ ਆ, ਤੇ ਜੇ ਜਾਣਾ ਆ ਤੇ ਫਿਰ ਟਾਈਮ ਨਾਲ ਜਾ।
ਬਸ ਮੰਮੀ, ਮੈਂ ਤਿਆਰ ਹੋ ਗਈ ਆ। ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਮੈਨੂੰ ਕਾਹਲੀ ਜਿਹੀ ਪੈਣ ਡਈ, ਮੈਨੂੰ ਨਿੰਬੂ ਪਾਣੀ ਬਣਾ ਦੇ, ਤੇ ਉਹ ਗਈ ਬਣਾਉਣ।
ਮੈਂ ਮੈਂ ਤੇ ਸਗੋਂ ਉਹਨੂੰ ਚਾਹ ਕਿਹਾ ਸੀ, ਤੈਨੂੰ ਚਾਹ ਘੁੱਟ ਬਣਾ ਕੇ ਦੇ ਦੇ।
ਨਹੀਂ, ਚਾਹ ਨੀ ਮੈਂ ਪੀਣੀ ਵੀ, ਪਤਾ ਕੀ ਹੈ, ਪਹਿਲਾਂ ਇੰਨਾ ਦਿਨ ਲੱਗਾ ਸੀ, ਹੁਣ ਇੱਕਦਮ ਬੱਦਲ ਜਿਹਾ ਹੋ ਗਿਆ, ਘੁੱਟ ਬੜਾ ਲੱਗਾ ਹੈ।
ਆਹੋ ਇਹ ਤਾਂ ਹੈ ਹੀ ਆ। ਚੱਲ ਆ ਜਾ ਲੈ ਕੇ। ਇਹ ਕਿੰਨੀ ਜਿੱਲੀ ਆ ਨਾ, ਇਹ ਬਹੁਤੀ ਜਿੱਲੀ ਆ।
ਕੋਈ ਨੀ। ਆ ਜਾਂਦੀ, ਕੋਈ ਨੀ, ਅਜੇ ਗਈ ਹੈ।
ਤੇ hardeep ਨੂੰ ਦੱਸਿਆ ਹੀ ਤੂੰ ਜਾਣਾ ਵਾ?
ਹਾਂ, ਮੈਂ ਉਹਨੂੰ ਕਿਹਾ ਸੀ।
ਅੱਛਾ।
ਆ ਲਓ ਮੰਮੀ ਸਕੰਜਵੀ।
ਤੇ ਤੀਜਾ ਗਲਾਸ ਕਿਹਦੇ ਲਈ ਆ?
ਇਹ ਮੈਂ ਆਪਣੇ ਲਿਆਈ ਆ। ਠੀਕ ਹੈ ਦੀਦੀ, ਮਿੱਠਾ ਜ਼ਿਆਦਾ ਤੇ ਨਹੀਂ?
ਹਾਂ, ਬੜਾ ਵਧੀਆ।
ਪੀ ਲਓ ਮੰਮੀ ਤੁਸੀਂ।
ਮਿਰਚ ਥੋੜੀ ਜਿਹੀ ਤੇਜ਼ ਨਹੀਂ ਲੱਗਦੀ? ਕਾਲੀ ਮਿਰਚ ਗਲੇ ਨੂੰ ਫੜਦੀ ਆ।
ਨਹੀਂ ਮੰਮੀ, ਠੀਕ ਹੈ, ਮੇਰਾ ਤਾਂ ਅੱਗੇ ਗਲਾ ਖਰਾਬ ਆ। ਮੈਂ ਹੀ ਕਿਹਾ, ਮੈਂ ਥੋੜੀ ਕਾਲੀ ਮਿਰਚ ਪਾਈ ਨਾ, ਗਲਾ ਸਹੀ ਹੋ ਜਾਊਗਾ।
ਅੱਛਾ।
ਬੜਾ ਕੰਡਾ ਜਿਹਾ ਪਿਆ, ਗਲਾ ਬੜਾ ਖਰਾਬ ਹੋਇਆ ਹੈ। ਉਦਣ ਦੀ ਮੈਂ ਠੀਕ ਆ ਤੇ ਹੁਣ ਮੇਰੇ ਸਹੁਰੇ ਆਖਣਾ ਆਈ ਹੈ ਤੇ ਬਿਮਾਰ ਹੋ ਕੇ ਆ ਗਈ ਹੈ।
ਨਹੀਂ ਨਹੀਂ ਪੁੱਤ, ਤੂੰ ਦਵਾਈ ਕੋਈ ਨੀ, ਤੇਰੇ ਮੈਂ ਵੀਰ ਨੂੰ ਕਹਿੰਦੀ ਆਪੇ ਤੈਨੂੰ ਦਵਾਈ ਦਵਾ ਦਿੰਦਾ ਵਾ।
ਕੋਈ ਨੀ, ਦਵਾਈ ਮੈਂ ਜਾਂਦੀ ਰਾਹ ਚੋਂ ਲੈ ਕੇ ਜਾਊਂਗੀ ਘਰ। ਭਾਬੀ ਕਿੱਥੇ ਚੱਲੀ ਆ?
ਆਮਨੀ ਦੀਦੀ ਇੱਕ ਮਿੰਟ।
ਕਿੱਥੇ ਗਈ ਭਾਬੀ?
ਕੀ ਪਤਾ ਪੁੱਤ ਮੈਨੂੰ ਕਿੱਥੇ ਗਈ, ਤੇਰੇ ਕੋਲ ਹੀ ਮੈਂ ਬੈਠੀ ਆ। ਕੁਝ ਗੈਸ ਤੇ ਧਰਿਆ ਹੋਊਗਾ।
ਹੋ ਸਕਦਾ।
ਆ ਲਓ ਦੀਦੀ ਕੱਪੜੇ।
ਭਾਬੀ, ਇਹ ਤੇ ਤੇਰੀ ਭਾਬੀ ਨੇ ਕੱਪੜੇ ਦਿੱਤੇ ਸੀ ਤੈਨੂੰ, ਤੇ ਤੂੰ ਮੈਨੂੰ ਕਿਉਂ ਦੇਣ ਡਈ ਆ?
ਮੈਂ ਕਿਹਾ ਤੁਸੀਂ ਇੰਨੇ ਦਿਨ ਰਹਿ ਕੇ ਚੱਲੇ ਜੋ, ਤੇ ਆਹ ਸੂਟ ਤੁਹਾਡਾ ਤੇ ਆਹ ਭਾਜੀ ਦਾ ਮੈਨੂੰ ਦਿੱਤਾ ਸੀ ਨਾ ਭਾਬੀ ਉਹਨਾਂ ਦਾ, ਮੈਂ ਉਦਾਂ ਹੀ ਤੁਹਾਨੂੰ ਦੇ ਦਿੱਤੇ, ਤੇ ਸਮਰ ਦੇ ਮੈਂ ਪੈਸੇ ਦੇ ਦਿੰਨੀ ਤੁਹਾਨੂੰ।
ਪਰ ਨਹੀਂ, ਕੋਈ ਨਹੀਂ, ਤੂੰ ਇੰਨੀ ਰੀਝ ਨਾਲ ਤੇਰੀ ਭਾਬੀ ਨੇ ਦਿੱਤਾ, ਤੂੰ ਸਵਾ, ਕੋਈ ਗੱਲ ਨਹੀਂ, ਮੈਂ ਲੈ ਜਾਊਂਗੀ ਰੱਖੜੀ ਤੇ, ਕੋਈ ਨਹੀਂ।
ਕੋਈ ਨਹੀਂ, ਤੁਸੀਂ ਰੱਖੋ ਰੱਖੜੀ ਤੇ।
ਨਹੀਂ ਨਹੀਂ, ਤੂੰ ਰੱਖ ਕੋਈ।
ਨਹੀਂ ਨਹੀਂ, ਰੱਖ ਲਓ ਤੁਸੀਂ।
ਮੰਮੀ, ਇਹ ਕੀ ਕਰਨ ਡੇ ਤੁਸੀਂ? ਕਹਿੰਦੇ ਹੋ ਰੱਖੜੀ ਤੇ ਇੱਕ ਵਾਰੀ ਕੱਪੜੇ ਦੇਣੇ ਆ, ਤੇ ਭਾਬੀ ਕੀ ਕਰਨ ਡਈ ਏ?
ਪੁੱਤ, ਮੈਂ ਤੇ ਇਹਨੂੰ ਕਿਹਾ ਸੀ ਕਿ ਆਪਾਂ ਰੱਖੜੀ ਤੇ ਕੱਪੜੇ ਦੇਣੇ ਆ, ਇਹ ਕਹਿੰਦੀ ਮੈਂ ਦੇਣੇ ਹੀ ਦੇਣੇ ਆ, ਮੇਰੇ ਕੋਲ ਸੂਟ ਹੈਗਾ ਆ, ਮੇਰੀ ਭਾਬੀ ਨੇ ਦਿੱਤਾ ਮੈਨੂੰ ਛੁੱਟੀਆਂ 'ਚ ਗਈ ਨੂੰ। ਤੇ ਮੈਂ ਫਿਰ ਪੁੱਤ ਕੀ ਆਖਾਂ, ਜਦੋਂ ਉਹਦੇ ਮਨ 'ਚ ਰੀਝ ਆ ਕਿ ਮੈਂ ਆਪਣੀ ਨਨਾਣ ਨੂੰ ਕੱਪੜੇ ਦੇਣੇ ਆ, ਤੇ ਮੈਂ ਡੱਕ ਥੋੜੀ ਸਕਦੀ ਆ ਉਹਨੂੰ। ਸ਼ੁਕਰ ਕਰ ਲੋਕਾਂ ਦੀਆਂ ਭਰਜਾਈਆਂ ਤੇ ਪਿਸਕ ਨਹੀਂ ਕੱਢਦੀਆਂ, ਤੇਰੀ ਤੈਨੂੰ ਕੱਪੜੇ ਦੇਣ ਡਈ, ਤੈਨੂੰ ਹੋਰ ਕੀ ਚਾਹੀਦਾ ਵਾ?
ਨਹੀਂ ਮੰਮੀ, ਇਹ ਗੱਲੋਂ ਤਾਂ ਮੈਂ ਬੜੀ ਖੁਸ਼ਕਿਸਮਤ ਆ, ਮੇਰੀ ਭਾਬੀ ਬੜੀ ਚੰਗੀ ਆ। ਮੇਰੇ ਨਾਲ
ਨਹੀਂ, ਹੈਗੀ ਤੇ ਬੜੀ ਚੰਗੀ ਆ, ਪਰ ਕਦੀ ਕਦੀ ਪਤਾ ਨਹੀਂ ਇਹਨੂੰ ਕੀ ਹੁੰਦਾ ਵਾ।
ਨਹੀਂ, ਮੇਰੇ ਨਾਲ ਨਹੀਂ ਮਾੜਾ ਚੰਗਾ ਕਰਦੀ, ਮੇਰੇ ਨਾਲ ਤੇ ਬੜੀ ਚੰਗੀ ਆ।
ਹਾਂ, ਚੱਲ ਕੋਈ ਨੀ, ਹੁਣ ਸਵਾ ਕੇ ਪਾਵੀਂ, ਰੀਝ ਨਾ ਦਿੱਤਾ ਤੇਰੀ ਭਰਜਾਈ ਨੇ। ਉੱਠ ਮੇਰੀ ਧੀ, ਉਹ ਵੀ ਬੰਬੀ ਤੋਂ ਆ ਗਿਆ ਵਾ।
ਚਲੋ ਦੀਦੀ, ਵੀਰ ਤੁਹਾਡਾ ਬਾਹਰ ਬੈਠਾ, ਨਾਲੇ ਉਹਨਾਂ ਨੂੰ ਕਹਿੰਦੇ ਤੁਹਾਨੂੰ ਚੜਾ ਆਉਂਦੇ ਆ।
ਚਲੋ ਚਲੋ।
ਹਾਂ।
ਆਹ ਸੂਟ ਇਹਦਾ ਬੈਗ 'ਚ ਨਾਲ ਪਾ ਦੇ ਤੇ ਨਾਲ hardeep ਕੋ ਪੈਸੇ ਲੈ ਕੇ ਤੇ ਦੇ ਇਹਨੂੰ।
ਆਹੋ।
ਉਹ ਨਹੀਂ ਮੰਮੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਸਮਰ ਤੇ ਦੀਦੀ ਪੈਸੇ ਦੇਣੇ ਆ, ਆਜੋ ਬਾਹਰ।
ਨਾ, ਕੋਈ ਗੱਲ ਨਹੀਂ, ਪੈਸੇ ਹੀ ਪੈਸੇ ਆ।
ਨਹੀਂ, ਕੋਈ ਨੀ।
ਆ ਫੋਨ ਫੜ ਲਾ ਆਪਣਾ।